ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਗੁਰਮੀਤ ਸਿੰਘ GS motor Talwandi Sabo ਤੋਂ। ਅੱਜ ਆਪਣੇ ਕੋਲ ਇੱਕ i twenty ਗੱਡੀ ਆ ਚੁੱਕੀ ਹੈ ਜੀ Alto ਗੱਡੀ ਦੇ ਰੇਟ ਵਿੱਚ। ਦੋ ਹਜ਼ਾਰ ਦਸ ਮਾਡਲ ਗੱਡੀ ਆਪਣੇ ਕੋਲ ਆ ਚੁੱਕੀ ਹੈ ਜੀ i twenty। ਗੱਡੀ ਦੀ ਕੰਡੀਸ਼ਨ ਬਹੁਤ ਜ਼ਿਆਦਾ ਵਧੀਆ ਪਈ ਹੈ ਤੇ ਆਪਾਂ ਬਹੁਤ ਹੀ ਘੱਟ ਪੈਸਿਆਂ ਵਿੱਚ ਜਿਹੜੀ ਕਾਰ ਦੇਣੀ ਹੈ। ਸੋ ਜਿਹੜੇ ਵੀਰ ਨੇ ਇਹ ਵਾਲੀ ਗੱਡੀ ਲੈਣੀ ਹੈ, ਆਪਾਂ ਰੇਟ ਵੀਡੀਓ ਪਹਿਲਾਂ ਹੀ ਦੱਸ ਦਿੰਦੇ ਹਾਂ, ਰੇਟ ਗੱਡੀ ਦਾ ਕੁੱਲ ਹੀ ਇੱਕ ਲੱਖ ਤੀਹ ਹਜ਼ਾਰ ਰੁਪਈਆ। ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਗੱਡੀ ਦਾ ਬੀਮਾ, ਪੋਲਿਊਸ਼ਨ ਸਭ ਕੁਝ ਓਕੇ ਰਿਪੋਰਟ ਹੈ। ਐਨਓਸੀ ਸੰਗਰੂਰ ਦੀ ਗੱਡੀ ਵੀ ਆਈ ਹੋਈ ਹੈ। ਸੋ ਜਿਹੜੇ ਵੀਰ ਨੇ ਇਹ ਵਾਲੀ ਗੱਡੀ ਲੈਣੀ ਹੈ ਜੀ ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ, ਤੁਸੀਂ ਅੱਜ ਦੀ ਵੀਡੀਓ ਆਪਣੀ ਪੂਰੀ ਫੁੱਲ ਚੈੱਕ ਕਰਿਓ। ਤਾਂ ਕਰਦੇ ਹਾਂ ਜੀ ਵੀਡੀਓ ਸਟਾਰਟ, ਤਾਂ ਵੀਡੀਓ ਪੂਰੀ ਫੁੱਲ ਦੇਖਿਓ ਜੀ। ਸਭ ਤੋਂ ਪਹਿਲਾਂ ਆਪਾਂ ਕੰਡੀਸ਼ਨ ਕਾਰ ਦੀ ਚੈੱਕ ਕਰਵਾ ਦਿੰਦੇ ਹਾਂ। ਇਹ ਕੰਡੀਸ਼ਨ ਕਾਰ ਦੀ ਬਹੁਤ ਹੀ ਜ਼ਿਆਦਾ ਵਧੀਆ ਪਈ ਹੈ। ਇੱਕ ਵਾਰੀ ਆਪਾਂ ਚਾਰੇ ਸਾਈਡਾਂ ਤੋਂ ਗੱਡੀ ਜਿਹੜੀ ਘੁੰਮ ਕੇ ਚੈੱਕ ਕਰਵਾਵਾਂਗੇ, ਨਾਲ ਦੀ ਨਾਲ ਆਪਾਂ ਗੱਡੀ ਦਾ ਬੋਨਟ ਚੱਕ ਕੇ ਵੀ ਚੈੱਕ ਕਰਵਾ ਦਾਂਗੇ। ਗੱਡੀ ਦੇ ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੋਊ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਕਾਰ ਦੀ ਕੰਡੀਸ਼ਨ ਬਿਲਕੁਲ ਓਕੇ ਰਿਪੋਰਟ ਪਈ ਹੈ, ਅਲਾਏ ਕਾਰ ਦੇ ਵਿੱਚ ਪਾਏ ਹੋਏ ਨੇ। ਦਿੱਲੀ ਨੰਬਰ ਗੱਡੀ ਹੈ, ਗੱਡੀ ਦੀ ਐਨਓਸੀ ਪੰਜਾਬ ਦੀ ਆਈ ਹੋਈ ਹੈ, ਪੰਜਾਬ ਸੰਗਰੂਰ ਦੀ ਜੀ। i twenty ਗੱਡੀ ਹੈ, ਦੋ ਹਜ਼ਾਰ ਦਸ ਮਾਡਲ, Alto ਦੇ ਰੇਟ ਵਾਲੀ ਗੱਡੀ ਆਪਣੇ ਕੋਲੇ ਅੱਜ ਆ ਚੁੱਕੀ ਹੈ। ਜਿਹੜੇ ਵੀਰ ਨੇ ਇਹ ਵਾਲੀ ਗੱਡੀ ਲੈਣੀ, ਤੁਸੀਂ ਗੱਡੀ ਖਰੀਦ ਸਕਦੇ ਹੋ ਜੀ। ਇੱਕ ਵਾਰ ਚਾਰੇ ਸਾਈਡ ਵਾਲੀ ਗੱਡੀ ਦੀ ਕੰਡੀਸ਼ਨ ਚੈੱਕ ਕਰਵਾ ਰਹੇ ਹਾਂ। ਜਿਹੜਾ ਤੁਸੀਂ ਇਹ ਵਾਲਾ ਟਾਇਰ ਦੇਖ ਰਹੇ ਹੋ, ਇਹ ਵਾਲਾ ਟਾਇਰ ਵੀ ਸਟਿੱਪਣੀ ਵਾਲਾ ਲੱਗਿਆ ਹੋਇਆ, ਕਿਉਂਕਿ ਇਹ ਟਾਇਰ ਦਾ ਪੈਂਚਰ ਹੋ ਗਿਆ ਸੀਗਾ, ਐਮਰਜੈਂਸੀ ਵਿੱਚ ਬਾਈਆਂ ਨੇ ਜਿਹੜਾ ਇਹ ਸਟਿੱਪਣੀ ਲਗਾਈ ਹੋਈ ਆ। ਬਾਕੀ ਜਿਹੜਾ ਅਲਾਏ ਵੀਲ ਹੈ ਜੀ ਗੱਡੀ ਦੇ ਡਿੱਗੀ ਦੇ ਵਿੱਚ ਪਿਆ। ਚਾਰੇ ਸਾਈਡਾਂ ਤੋਂ ਤੁਸੀਂ ਗੱਡੀ ਚੈੱਕ ਕਰ ਸਕਦੇ ਹੋ। ਦਿੱਲੀ ਨੰਬਰ ਗੱਡੀ ਹੈ ਜੀ, ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਆ। ਨਾਲ ਦੀ ਨਾਲ ਆਪਾਂ ਇੱਕ ਵਾਰੀ ਕਾਰ ਦਾ ਇੰਟੀਰੀਅਰ ਚੈੱਕ ਕਰਵਾ ਦਿੰਦੇ ਹਾਂ ਜੀ। ਤੁਸੀਂ ਸੀਟ ਕਵਰ ਦੇਖ ਸਕਦੇ ਹੋ ਜੀ, ਗੱਡੀ ਦੇ ਸੀਟ ਕਵਰ ਵੀ ਬਿਲਕੁਲ ਜਿਹੜੇ ਨਵੇਂ ਪਾਏ ਹੋਏ ਨੇ। ਬਾਕੀ ਡੈਸ਼ਬੋਰਡ ਵਗੈਰਾ ਦੇਖ ਸਕਦੇ ਹੋ, ਬਿਲਕੁਲ ਸਾਫ਼ ਪਿਆ। ਟੱਚ ਸਕਰੀਨ ਵਗੈਰਾ ਵੀ ਲੱਗੀ ਹੋਈ ਹੈ ਗੱਡੀ ਦੇ ਵਿੱਚ। ਬਾਹਰੋਂ ਜਾ ਕੇ ਦਿਖਾ ਦਿੰਦੇ ਹਾਂ, ਪੈਟਰੋਲ ਤੇ ਸੀਐਨਜੀ ਸਵਿਚ ਵੀ ਲੱਗੀ ਹੋਈ ਆ। ਬਾਕੀ ਜਿਹੜੀ ਮਿਰਰ ਵਗੈਰਾ ਸਾਰੇ ਪਾਵਰ ਨੇ ਗੱਡੀ ਦੇ। ਨਾਲ ਦੀ ਨਾਲ ਆਪਾਂ ਟਾਇਰਾਂ ਦੀ ਕੰਡੀਸ਼ਨ ਵੀ ਚੈੱਕ ਕਰਵਾਵਾਂਗੇ। ਇੱਕ ਵਾਰੀ ਜਿਹੜਾ ਗੱਡੀ ਦੇ ਬਾਹਰੋਂ ਜਾ ਕੇ ਚੈੱਕ ਕਰਵਾ ਦਿੰਦੇ ਹਾਂ। ਇੰਜਨ ਰੂਮ ਦੇਖ ਸਕਦੇ ਹੋ ਗੱਡੀ ਦਾ, ਬੈਟਰੀ ਬਿਲਕੁਲ ਨਵੀਂ ਹੈ ਜੀ ਗੱਡੀ ਦੇ ਵਿੱਚ। ਬਾਕੀ ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੋਊ ਜੀ ਆਪਣੀ। ਤੁਸੀਂ ਬੋਨਟ ਵਗੈਰਾ ਦੇਖ ਸਕਦੇ ਹੋ, ਕਿਸੇ ਸਾਈਡ ਤੋਂ ਬਣੇ ਨਹੀਂ ਹੋਇਆ, ਸੀਲਾਂ ਵਗੈਰਾ ਜਿਹੜੀਆਂ ਸਾਰੀਆਂ ਓਰੀਜਨਲ ਨੇ। ਇੰਜਨ ਗੇਅਰ ਗੱਡੀ ਦਾ ਬਿਲਕੁਲ ਓਕੇ ਰਿਪੋਰਟ ਹੈ ਤੇ ਗੱਡੀ ਵੀ ਬਹੁਤ ਘੱਟ ਪੈਸਿਆਂ ਵਾਲੀ ਹੈ ਜੀ। ਬਾਕੀ ਤੁਸੀਂ ਅਲਾਏ ਵੀਲ ਵੀ ਦੇਖ ਸਕਦੇ ਹੋ, ਕਾਰ ਦੇ ਵਿੱਚ ਅਲਾਏ ਵੀਲ ਵੀ ਪਾਏ ਹੋਏ ਨੇ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਨਾਲ ਦੀ ਨਾਲ। ਨਾਲ ਨਾਲ ਆਪਾਂ ਜਿਹੜੀਆਂ ਦੋ ਤਿੰਨ ਕਮੀਆਂ ਨੇ ਕਾਰ ਦੇ ਵਿੱਚ, ਉਹ ਵੀ ਦੱਸਾਂਗੇ। ਇਹ ਮਗਰਲਾ ਟਾਇਰ ਹੈ, ਇਹ ਵੀ ਚੈੱਕ ਕਰ ਸਕਦੇ ਹੋ। ਬਾਕੀ ਇੱਕ ਵਾਰੀ ਮਗਰਲੀਆਂ ਜਿਹੜੀਆਂ ਬਾਰੀਆਂ ਖੋਲ ਕੇ ਵੀ ਚੈੱਕ ਕਰਵਾ ਦਿੰਦੇ। ਸੀਟ ਕਵਰ ਵਾਲੇ ਤੁਸੀਂ ਚੰਗੇੜੀ ਕੱਢੇ ਪਏ ਆ ਬੰਦੇ ਨੇ, ਚੈੱਕ ਕਰ ਸਕਦੇ ਹੋ। ਡੈਸ਼ਬੋਰਡ ਵੀ ਬਿਲਕੁਲ ਸਾਫ਼ ਪਿਆ ਜੀ। ਐਂਡਰੋਇਡ ਜਿਹੜਾ ਐਂਡਰੋਇਡ ਸਿਸਟਮ ਲੱਗਿਆ ਹੋਇਆ ਗੱਡੀ ਦੇ ਵਿੱਚ। ਗੱਡੀ ਚੱਲੀ ਵੀ ਬਹੁਤ ਘੱਟ ਹੈ ਜੀ, ਇੱਕ ਲੱਖ ਦੇ ਆਸ-ਪਾਸ ਜਿਹੜੀ ਗੱਡੀ ਚੱਲੀ ਹੋਈ ਹੈ ਇਹ।
ਬਾਕੀ ਇੱਕ ਵਾਰੀ ਆਪਾਂ ਡਿੱਗੀ ਵਗੈਰਾ ਖੋਲ ਕੇ ਦੇਖ ਲੈਂਦੇ ਹਾਂ ਜੀ। ਆਹ ਵਾਲਾ ਜਿਹੜਾ ਟਾਇਰ ਪਿਆ ਜੀ, ਸਪੇਅਰ ਟਾਇਰ ਹੁੰਦਾਗਾ, ਤੁਸੀਂ ਚੈੱਕ ਕਰ ਸਕਦੇ ਹੋ। ਟਾਇਰ ਥੋੜਾ ਕੱਟ ਲੱਗ ਗਿਆ ਸੀ, ਤਾਂ ਕਰਕੇ ਬਾਈਆਂ ਨੇ ਜਿਹੜਾ ਸਟਿੱਪਣੀ ਲਗਾਈ ਹੋਈ ਆ। ਬਾਕੀ ਗੱਡੀ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਆ। ਆਹ ਰੀਅਰ ਵਾਲਾ ਟਾਇਰ ਚੈੱਕ ਕਰ ਸਕਦੇ ਹੋ, ਇਸ ਸਾਈਡ ਤੋਂ ਚੈੱਕ ਕਰ ਸਕਦੇ ਹੋ। ਆਪਾਂ ਕੱਲੀ ਕੱਲੀ ਚੀਜ਼ ਆਪਣੀ ਵੀਡੀਓ ਦੇ ਵਿੱਚ ਚੈੱਕ ਕਰਵਾਉਣੇ, ਤਾਂ ਕਿ ਜਿਹੜਾ ਵੀ ਵੀਰ ਗੱਡੀ ਖਰੀਦਣ ਵਾਲੇ ਜੇ ਉਹਨੂੰ ਇਹ ਚੀਜ਼ ਨਾ ਲੱਗੇ ਵੀ ਸਾਨੂੰ ਇਹ ਵਾਲੀ ਚੀਜ਼ ਦਿਖਾਈ ਨਹੀਂ ਹੋਈ। ਫਰੰਟ ਬੰਪਰ ਚੈੱਕ ਕਰ ਸਕਦੇ ਹੋ ਤੇ ਮਿਰਰ ਚੈੱਕ ਕਰ ਸਕਦੇ ਹੋ। ਬੰਪਰ ਥੋੜਾ ਇੱਥੇ ਟੁੱਟਿਆ ਹੋਇਆ, ਨਟ ਵਗੈਰਾ ਲੱਗੇ ਹੋਏ ਨੇ। ਆਪਾਂ ਨੂੰ ਸਪੈਸ਼ਲ ਜਿਹੜੀ ਗੱਡੀ ਸੇਲ ਹੋਣ ਵਾਸਤੇ ਆਈ ਹੈ ਜੀ ਇਹ। ਆਹ ਵਾਲੀ ਚੀਜ਼ ਦੇਖ ਸਕਦੇ ਹੋ, ਸ਼ੀਸ਼ੇ ਵਗੈਰਾ, ਰੀਅਰ ਸ਼ੀਸ਼ੇ ਚੈੱਕ ਕਰ ਸਕਦੇ ਹੋ। ਪੈਟਰੋਲ ਪਲੱਸ ਸੀਐਨਜੀ ਵਾਲੀ ਗੱਡੀ ਆਪਣੇ ਕੋਲੇ ਆ ਚੁੱਕੀ ਹੈ ਜੀ। ਬਾਕੀ ਜਿਹੜੀ ਮੁਲਾਜ਼ਮ ਦੀ ਕਾਰ ਆ ਇਹ, ਵੀਰ ਨੇ ਗੱਡੀ ਜਿਹੜੀ ਸੇਲ ਕਰਨੀ ਆਪਣੇ ਕੋਲ ਸਪੈਸ਼ਲੀ ਲੈ ਕੇ ਆਏ ਨੇ। ਗੱਡੀ ਆਪਾਂ ਨੂੰ ਅਗਲੇ ਹਫ਼ਤੇ ਦੇ ਵਿੱਚ ਮਿਲ ਜੂਗੀ ਦੇਖਣ ਨੂੰ, ਜਿਹੜੇ ਵੀ ਵੀਰ ਨੇ ਵਾਲੀ ਗੱਡੀ ਲੈਣੀ ਹੋਵੇ। ਬਾਕੀ ਹੁਣ ਆਪਾਂ ਇਹ ਕਰਦੇ ਹਾਂ ਡਿਟੇਲ ਦੀ ਗੱਲਬਾਤ ਜੀ। ਬਸ ਤੁਸੀਂ ਸਟਿੱਕਰ ਵਗੈਰਾ ਦੇਖ ਸਕਦੇ ਹੋ, ਇਹ ਵਾਲੇ ਸਟਿੱਕਰ ਵਗੈਰਾ ਲੱਗੇ ਹੋਏ ਨੇ ਕਾਰ ਦੇ ਵਿੱਚ। ਦਿੱਲੀ ਨੰਬਰ ਗੱਡੀ ਹੈ ਜੀ। ਇਹ ਸੀ ਜੀ i twenty ਗੱਡੀ ਦੀ ਵੀਡੀਓ, ਜਿਹੜੀ ਕਿ ਦੋ ਹਜ਼ਾਰ ਦਸ ਮਾਡਲ ਹੈ, ਫੋਰਥ ਓਨਰ ਹੈ। ਗੱਡੀ ਦੀ ਕੰਡੀਸ਼ਨ ਆਪਾਂ ਪੂਰੀ ਫੁੱਲ ਚੈੱਕ ਕਰਵਾ ਚੁੱਕੇ ਹਾਂ। ਜਿਹੜੇ ਭਰਾ ਨੇ ਇਹ ਵਾਲੀ ਗੱਡੀ ਲੈਣੀ ਹੈ ਜੀ, ਕੁੱਲ ਹੀ ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲੇ ਆ ਸਕਦੇ ਹੋ। ਸਾਨੂੰ ਕਾਲ ਕਰਕੇ ਤੁਸੀਂ ਆ ਸਕਦੇ ਹੋ, WhatsApp ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਗੱਡੀ ਦੀ ਕੰਡੀਸ਼ਨ ਬਿਲਕੁਲ ਓਕੇ ਓਕੇ ਰਿਪੋਰਟ ਪਈ ਆ। ਕੁੱਲ ਹੀ ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਗੱਡੀ ਦੇ ਵਿੱਚ ਸੀਐਨਜੀ ਲੱਗੀ ਹੋਈ ਆ। ਬਹੁਤ ਸਾਫ਼ ਕੰਡੀਸ਼ਨ ਦੀ ਕਾਰ ਆ, ਅਲਾਈ ਵੀ ਕਾਰ ਦੇ ਵਿੱਚ ਪਾਏ ਹੋਏ ਆ ਤੇ ਸੀਐਨਜੀ ਜਿਹੜੀ ਪਾਸ ਵੀ ਕਰਵਾਈ ਹੋਈ ਆ। ਦੋ ਹਜ਼ਾਰ ਸਤਾਈ ਤੱਕ ਗੱਡੀ ਦੀ ਪਾਸਿੰਗ ਪਈ ਆ, ਦੋ ਹਜ਼ਾਰ ਪੱਚੀ ਤੱਕ ਜੀ। ਜਿਹੜੇ ਵੀਰ ਨੇ ਇਹ ਵਾਲੀ ਗੱਡੀ ਲੈਣੀ ਆ, ਕੁੱਲ ਹੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਗੱਡੀ ਲਿਜਾ ਸਕਦੇ ਹੋ ਆਪਣੇ ਘਰ। ਵਾਈਟ ਕਲਰ ਦੀ ਕਾਰ ਹੈ। I hope ਸਾਰੇ ਭਰਾਵਾਂ ਨੂੰ ਵੀਡੀਓ ਵਧੀਆ ਲੱਗੀ ਹੋਵੇ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ।